उनका भाई का नाम क्या था? शत्रुघ्न। लक्ष्मण और शत्रुघ्न का एपिसोड आया था जिसके अंदर
ਸੈਂਟੀਨਲ ਇਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਦੁਸਹਿਰੇ ਦਾ ਤਿਉਹਾਰ ਵਿਸ਼ੇਸ਼ ਉਤਸ਼ਾਹ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸਕੂਲ ਦੀ ਪ੍ਰਿੰਸੀਪਲ ਡਾ. ਪੂਨਮ ਸ਼ਰਮਾ ਦੀ ਅਗਵਾਈ ਹੇਠ ਵਿਦਿਆਰਥੀਆਂ ਨੇ ਰਾਮਲੀਲਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਰਾਵਣ ਦੇ ਪੁਤਲੇ ਨੂੰ ਅੱਗ ਲਗਾ ਕੇ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਸੰਦੇਸ਼ ਦਿੱਤਾ। ਪ੍ਰੋਗਰਾਮ ਦੀ ਸ਼ੁਰੂਆਤ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਰਾਮਲੀਲਾ ਦੇ ਮੰਚਨ ਦੇ ਨਾਲ ਹੋਈ, ਜਿਸ ਵਿੱਚ ਉਹਨਾਂ ਨੇ ਭਗਵਾਨ ਸ਼੍ਰੀ ਰਾਮ, ਮਾਤਾ ਸੀਤਾ, ਲਛਮਣ ਤੇ ਰਾਵਣ ਦੀਆਂ ਭੂਮਿਕਾਵਾਂ ਨੂੰ ਬਾਖੂਬੀ ਨਿਭਾਇਆ। ਵਿਦਿਆਰਥੀਆਂ ਦੀ ਪ੍ਰਤਿਭਾ ਤੇ ਸਮਰਪਣ ਨੇ ਸਾਰਿਆਂ ਦਾ ਮਨ ਮੋਹ ਲਿਆ। ਇਸ ਤੋਂ ਬਾਅਦ ਸਕੂਲ ਦੇ ਮੈਦਾਨ ਦੇ ਵਿੱਚ ਰਾਵਣ ਦੇ ਵਿਸ਼ਾਲ ਪੁਤਲੇ ਨੂੰ ਅੱਗ ਲਗਾਈ ਗਈ, ਜੋ ਸੱਚਾਈ ਤੇ ਨਿਆਂ ਦੀ ਜਿੱਤ ਦਾ ਪ੍ਰਤੀਕ ਹੈ। ਇਸ ਮੌਕੇ ਗੱਲਬਾਤ ਕਰਦੇ ਡਾਕਟਰ ਪੂਨਮ ਸ਼ਰਮਾ ਤੇ ਅੰਮ੍ਰਿਤਪਾਲ ਕੌਰ ਢਿੱਲੋਂ ਨੇ ਵਿਦਿਆਰਥੀਆਂ ਤੇ ਅਧਿਆਪਕਾਂ ਦੀ ਸ਼ਲਾਘਾ ਕੀਤੀ ਤੇ ਉਹਨਾਂ ਵਿਦਿਆਰਥੀਆਂ ਨੂੰ ਸੰਬੋਧਨ ਦੌਰਾਨ ਕਿਹਾ ਕਿ ਦੁਸਹਿਰਾ ਸਾਨੂੰ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਸੰਦੇਸ਼ ਦਿੰਦਾ ਹੈ। ਸਾਡੇ ਵਿਦਿਆਰਥੀਆਂ ਨੇ ਰਾਮਲੀਲਾ ਤੇ ਰਾਵਣ ਦਹਨ ਰਾਹੀਂ ਸੱਭਿਆਚਾਰਕ ਮੁੱਲਾਂ ਨੂੰ ਸਮਝਣ ਤੇ ਅਪਣਾਉਣ ਦੀ ਸ਼ਾਨਦਾਰ ਮਿਸਾਲ ਪੇਸ਼ ਕੀਤੀ ਹੈ।
विद्यार्थियों ने अपने अद्भुत अभिनय और समर्पण से रामायण की अमर कथा को जीवंत कर दिया। Let's applaud them once again.
Good morning, everyone. Why Ramji killed Ravana? Everyone knows about it. What Ravana was doing? जो श्री राम भगवान है, ठीक है, राम भगवान का एक
ਜੀ ਮੈਮ।
ਜੈ ਸ਼੍ਰੀ ਰਾਮ। ਮੈਂ ਡਾਕਟਰ ਪੂਨਮ ਸ਼ਰਮਾ, ਪ੍ਰਿੰਸੀਪਲ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਦੁਸਹਿਰਾ ਮਨਾਇਆ ਹੈ ਤੇ ਜਦਕਿ ਸਭ ਨੂੰ ਪਤਾ ਕਿ ਦੁਸਹਿਰਾ ਕੱਲ੍ਹ ਹੈਗਾ ਤੇ ਇਨ ਐਡਵਾਂਸ ਸਭ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੇ ਟੀਚਰ ਬੱਚਿਆਂ ਨੂੰ ਇੱਕ ਰਾਮਾਇਣ ਦੇ ਉੱਤੇ ਐਕਟ ਤਿਆਰ ਕਰ ਰਹੇ ਸੀਗੇ ਕਿ ਜਿਹੜਾ ਕਿ ਅਸੀਂ ਅੱਜ ਉਹ ਸਜਾਇਆ ਹੈਗਾ ਇੱਕ ਰਾਮਲੀਲਾ ਵਾਲਾ ਮੰਚ। ਉਹ ਰਾਮਲੀਲਾ ਦੇ ਵਿੱਚ ਬੱਚਿਆਂ ਨੇ ਬਹੁਤ ਸੋਹਣੀ ਪਰਫਾਰਮੈਂਸ ਦਿੱਤੀ ਹੈਗੀ ਆ। ਉਹਨਾਂ ਪਰਫਾਰਮੈਂਸ ਦੇ ਵਿੱਚ ਟੀਚਰ ਨੇ ਜੋ ਤਿਆਰੀ ਕਰਵਾਈ ਸੀਗੀ, ਉਹ ਅੱਜ ਹੂਬਹੂ ਨਜ਼ਰ ਆ ਰਹੀ ਸੀਗੀ ਕਿ ਟੀਚਰ ਨੇ ਬਹੁਤ ਸੋਹਣੀ ਕੋਰੀਓਗ੍ਰਾਫੀ ਕਰਾਈ ਹੈ। ਬੱਚਿਆਂ ਦਾ ਐਕਟ ਬਹੁਤ ਸੋਹਣਾ ਸੀ, ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੂੰ ਮੈਨੇਜ ਕੀਤਾ ਗਿਆ ਸੀਗਾ, ਉਹਨਾਂ ਦੇ ਡਰੈਸਿਸ ਵਗੈਰਾ ਨੂੰ ਲੈ ਕੇ, ਤੇ ਜਿਹੜੀ ਸਾਡੀ ਸਟੇਜ ਡੈਕੋਰੇਸ਼ਨ ਸੀਗੀ, ਉਹ ਸਾਰਾ ਬਹੁਤ ਹੀ ਅੱਛੇ ਤਰੀਕੇ ਨਾਲ ਅਰੇਂਜ ਕੀਤਾ ਗਿਆ ਸੀਗਾ। ਉਹ ਜਿਹਦੇ ਵਿੱਚ ਅਸੀਂ ਅੱਜ ਆਪਣੇ ਬੱਚਿਆਂ ਨੂੰ ਇੱਕ ਸੰਦੇਸ਼ ਦਿੱਤਾ ਹੈਗਾ, ਜਿਹੜਾ ਕਿ ਤੁਸੀਂ ਦੇਖੋ, ਇੱਕ ਬਹੁਤ ਪੁਰਾਣੇ ਯੁੱਗ ਦੀ ਕਹਾਣੀ ਹੈਗੀ ਹੈ। ਆਪਣੇ ਚਾਰ ਯੁੱਗ ਨੇ, ਸਤਯੁੱਗ, ਦੁਆਪਰ ਯੁੱਗ, ਤ੍ਰੇਤਾ ਯੁੱਗ ਤੇ ਕਲਯੁੱਗ ਚੱਲ ਰਿਹਾ ਹੈਗਾ। ਔਰ ਰਾਮ ਭਗਵਾਨ ਤ੍ਰੇਤਾ ਯੁੱਗ ਦੇ ਵਿੱਚ ਆਏ ਸੀਗੇ। ਔਰ ਤ੍ਰੇਤਾ ਯੁੱਗ ਦੇ ਵਿੱਚ ਉਹਨਾਂ ਨੇ ਧਰਤੀ ਦੇ ਉੱਤੇ ਆ ਕੇ ਸਮਾਜ ਦੇ ਲਈ ਲੜਾਈ ਲੜੀ ਸੀਗੀ, ਜਿਹੜਾ ਕਿ ਉਹ ਸਾਰੀ ਦੁਨੀਆ ਦੇ ਲਈ ਇੱਕ ਸੰਦੇਸ਼ ਛੱਡ ਗਏ ਨੇ ਕਿ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈਗੀ ਹੈ।
ਤੇ ਬੁਰਾਈ ਦੀ ਹਮੇਸ਼ਾ ਹਾਰ ਹੁੰਦੀ ਹੈਗੀ ਆ। ਮੰਨਿਆ ਕਿ ਬੁਰਾਈ ਦਾ ਜਿਹੜਾ ਸਮਾਂ ਹੈ, ਥੋੜਾ ਲੰਬਾ ਚਲਾ ਜਾਂਦਾ ਹੈਗਾ, ਪਰ ਅੰਤ ਬੁਰਾਈ ਦਾ ਹੀ ਹੁੰਦਾ ਹੈਗਾ, ਸੱਚਾਈ ਦਾ ਨਹੀਂ ਹੁੰਦਾ ਹੈਗਾ। ਤੇ ਇਸੀ ਸੰਦੇਸ਼ ਦੇ ਨਾਲ ਅੱਜ ਮੈਂ ਵੀ ਆਪਣੇ ਬੱਚਿਆਂ ਨੂੰ ਇੱਕ ਸੰਦੇਸ਼ ਦਿੱਤਾ ਹੈਗਾ ਕਿ ਜਦੋਂ ਵੀ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਡੇ ਨਾਲ ਬਹੁਤ ਸਾਰੀਆਂ ਅਪ ਐਂਡ ਡਾਊਨਸ ਆਉਂਦੀਆਂ ਨੇ, ਸਾਨੂੰ ਸਿਚੁਏਸ਼ਨ ਦੇ ਨਾਲ ਬਹੁਤ ਕੁਝ ਫੇਸ ਕਰਨਾ ਪੈਂਦਾ ਹੈਗਾ, ਪਰ ਆਪਣੇ ਜੀਵਨ ਦੇ ਵਿੱਚ ਇੱਕ ਆਪਣਾ ਆਦਰਸ਼ ਜ਼ਰੂਰ ਬਣਾ ਕੇ ਚੱਲੋ ਕਿ ਅਗਰ ਅਸੀਂ ਫੋਲੋ ਕਰਨਾ ਹੈਗਾ ਤਾਂ ਸੱਚਾਈ ਨੂੰ ਫੋਲੋ ਕਰਨਾ ਹੈ, ਸੱਚਾਈ ਤੇ ਚੱਲਣਾ ਹੈਗਾ। ਤੇ ਇੱਕ ਦਿਨ ਆਏਗਾ ਹੀ ਆਏਗਾ ਕਿ ਜਦੋਂ ਵੀ ਸੱਚਾਈ ਦੀ ਜਿੱਤ ਹੋਏਗੀ ਤੇ ਬੁਰਾਈ ਦਾ ਅੰਤ ਹੋਏਗਾ। ਇਹੀ ਰਾਮਚੰਦਰ ਜੀ ਦਾ ਸੰਦੇਸ਼ ਸੀਗਾ। ਭਗਵਾਨ ਨੇ ਦੁਨੀਆ ਦੇ ਲਈ ਇਹ ਸੰਦੇਸ਼ ਸਦਾ ਲਈ ਬਣਾ ਕੇ ਰੱਖਿਆ। ਆਉਣ ਵਾਲੇ ਜਿੰਨੇ ਵੀ ਸਾਲ ਹੈ, ਪੂਰਾ ਐਡਾ ਲੰਬਾ ਕਲਯੁਗ ਹੈ, ਇਸ ਦੇ ਵਿੱਚ ਇਹ ਚੀਜ਼ ਹਮੇਸ਼ਾ ਚੱਲਦੀ ਰਹੇਗੀ। ਚਾਹੇ ਜਿੰਨੀ ਮਰਜ਼ੀ ਸ਼ੈਤਾਨ ਪੈਦਾ ਹੋ ਜਾਣ, ਜਿੰਨੀ ਮਰਜ਼ੀ ਦੁਨੀਆ 'ਚ ਬੁਰਾਈ ਹੋ ਜਾਏ, ਅੰਤ ਬੁਰਾਈ ਦਾ ਹੀ ਹੋਏਗਾ, ਸੱਚਾਈ ਦਾ ਨਹੀਂ। ਸੱਚਾਈ ਦੀ ਜਿਹੜੀ ਆ ਹਮੇਸ਼ਾ ਜਿੱਤ ਹੁੰਦੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ।